ਪੰਜਾਬੀ ਇੱਕ ਮਾਰਸ਼ਲ ਕੌਮ ਜੋ ਕਿ ਜਾਣੇ ਜਾਂਦੇ ਆ ਆਪਣੇ, ਇਸੇ ਕਰਕੇ ਜਾਣੇ ਜਾਂਦੇ ਆ ਕਿ ਪੰਜਾਬੀ ਦੂਜਿਆਂ ਦੀ ਮਦਦ ਕਰਦੇ ਆ। ਇਤਿਹਾਸ ਦੇ ਵਿੱਚ ਵੀ ਜੇਕਰ ਦੇਖਿਆ ਜਾਵੇ ਤਾਂ ਜਦੋਂ ਜਿਹੜੇ ਬਾਹਰਲੇ ਹਮਲਾਵਰ ਆਉਂਦੇ ਸੀ ਤਾਂ ਉਹਨਾਂ ਨੂੰ ਜੇ ਕਿਸੇ ਦਾ ਡਰ ਹੁੰਦਾ ਸੀ ਤਾਂ ਉਹ ਪੰਜਾਬੀਆਂ ਦਾ ਡਰ ਹੁੰਦਾ ਸੀ। ਜਦੋਂ ਇੱਥੋਂ, ਇਤਿਹਾਸ ਗਵਾਹ ਵਾ ਇਸ ਗੱਲ ਦਾ ਕਿ ਜਦੋਂ ਔਰਤਾਂ ਨੂੰ ਇੱਥੋਂ ਲੈ ਕੇ ਜਾਇਆ ਜਾਂਦਾ ਸੀ ਜਬਰੀ, ਜਿਹੜੇ ਬਾਹਰਲੇ ਹਮਲਾਵਰ ਆਉਂਦੇ ਸੀ ਤਾਂ ਉਹਨਾਂ ਨੂੰ ਪੰਜਾਬੀ ਬਚਾਉਂਦੇ ਰਹੇ ਆ, ਇਤਿਹਾਸ ਦੇ ਵਿੱਚ ਦਰਜ ਆ। ਤੇ ਹੋਰ ਵੀ ਜਦੋਂ ਕੋਈ ਅੱਜ ਦੇ ਸਮੇਂ ਦੇ ਵਿੱਚ ਵੀ ਜੇਕਰ ਗੱਲ ਕਰੀਏ, ਕਿਤੇ ਕੁਦਰਤੀ ਆਫਤ ਆਉਂਦੀ ਆ ਕੋਈ, ਤਾਂ ਹੜ੍ਹਾਂ ਦੀ ਹੋ ਗਈ ਜਾਂ ਹੋਰ ਇਸ ਤਰ੍ਹਾਂ ਦੀ, ਤਾਂ ਉੱਥੇ ਲੰਗਰ ਦੀ ਸੇਵਾ, ਦਵਾਈਆਂ ਦੀ ਸੇਵਾ, ਹਰ ਪ੍ਰਕਾਰ ਦੀ ਸੇਵਾ ਜਿਹੜੀ ਉਹ ਪੰਜਾਬੀ ਸਭ ਤੋਂ ਜ਼ਿਆਦਾ ਕਰਦੇ ਨੇ। ਤੇ ਇਹ ਆਪਣੇ ਵੇਖਣ ਦੇ ਵਿੱਚ ਆਉਂਦਾ, ਇਹ ਗੱਲ ਦੇ ਵਿੱਚ ਕੋਈ ਵੀ ਜਿਹੜਾ ਵਾ ਉਹ ਲੁਕੀ ਛਿਪੀ ਕੋਈ ਗੱਲ ਨਹੀਂ। ਤੇ ਪਰ ਪੰਜਾਬੀ ਅੱਜ ਖੁਦ ਇੱਕ ਐਡੀ ਵੱਡੀ ਮੁਸੀਬਤ ਦੇ ਵਿੱਚ ਆਪ ਫਸੇ ਹੋਏ ਆ। ਮੁਸੀਬਤ ਕੀ ਆ ਵੀ ਜਿਹਨੂੰ ਆਪਾਂ ਸਾਰੇ ਜਾਣਦੇ ਆ ਤੇ ਹਰ ਸਾਲ ਹੀ ਉਸ ਚੀਜ਼ ਦਾ ਰੌਲਾ ਪੈਂਦਾ ਵਾ, ਪਰਾਲੀ, ਝੋਨੇ ਦੀ ਰਹਿੰਦ ਖੂੰਹਦ ਜਿਹੜੀ ਆ, ਜਿਹਨੂੰ ਅੱਗ ਲਾਉਣ ਦੇ ਕਾਰਨ ਪ੍ਰਦੂਸ਼ਣ ਹੁੰਦਾ ਤੇ ਜਿਹਦੇ ਨਾਲ ਬਿਮਾਰੀਆਂ ਲੱਗਦੀਆਂ ਬਾਅਦ 'ਚ ਤੇ ਪਰਚੇ ਕੱਟੇ ਜਾਂਦੇ ਆ, ਕਈ ਕੁਛ ਹੁੰਦਾ, ਹਰ ਸਾਲ ਰੌਲਾ ਪੈਂਦਾ ਵਾ ਤੇ ਬਾਅਦ 'ਚ ਫਿਰ ਮਾਮਲਾ ਜਿਹੜਾ ਉੱਥੇ ਦਾ ਉੱਥੇ ਹੀ ਰਹਿ ਜਾਂਦਾ ਵਾ। ਤੇ ਜਦੋਂ ਸੀਜ਼ਨ ਲੰਘ ਜਾਂਦਾ, ਮਹੀਨਾ ਇੱਕ ਰੌਲਾ ਪੈ ਕੇ ਫਿਰ ਕਹਾਣੀ ਉੱਥੇ ਹੀ ਰਹਿ ਜਾਂਦੀ ਆ। ਇਸ ਚੀਜ਼ ਦੇ ਉੱਤੇ ਗੱਲਬਾਤ ਕਰਨ ਲਈ ਅੱਜ ਅਸੀਂ ਪਹੁੰਚੇ ਹੋਏ ਹਾਂ ਉੱਘੇ ਸਾਹਿਤਕਾਰ ਅਤੇ ਵਾਤਾਵਰਨ ਪ੍ਰੇਮੀ ਡਾਕਟਰ ਗੁਰਚਰਨ ਸਿੰਘ ਨੂਰਪੁਰ ਜੀ, ਤੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਪਾਂ ਉਹ ਗੱਲਬਾਤ ਕਰਨੀ ਆ ਜਿਹੜੀ ਸਾਰਥਕ ਗੱਲਬਾਤ ਹੋਵੇ, ਜਿਹਦੇ ਤੋਂ ਕੁਛ ਨਿਕਲਦਾ ਹੋਵੇ ਕਿ ਵਾਕਈ ਇਹ ਹੱਲ ਕਿਵੇਂ ਹੋ ਸਕਦਾ ਵਾ, ਜਾਂ ਜਿਹਦੇ ਤੋਂ ਕਿਸੇ ਜਨਤਾ ਨੂੰ ਕੋਈ ਫਾਇਦਾ ਹੁੰਦਾ ਹੋਵੇ, ਉਹ ਗੱਲਬਾਤ ਹੀ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਗੱਲ ਨੂੰ ਹੋਰ ਬੰਨੇ ਨਹੀਂ ਲਿਜਾਵਾਂਗੇ, ਬਿਲਕੁਲ ਥੋੜ੍ਹੇ ਸਮੇਂ ਦੇ ਵਿੱਚ ਜ਼ਿਆਦਾ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਸਾਹਿਬ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਜਿਵੇਂ ਮੈਂ ਆਪਣੀ ਭੂਮਿਕਾ ਦੇ ਵਿੱਚ ਕਿਹਾ ਕਿ ਹਰ ਸਾਲ ਆਉਂਦਾ, ਰੌਲਾ ਪੈਂਦਾ ਕਿ ਧੂੰਆਂ ਬਹੁਤ ਜ਼ਿਆਦਾ ਹੋ ਗਿਆ ਜੀ। ਐਰਕੀ ਤੇ ਪਾਕਿਸਤਾਨ ਦੇ ਮੰਤਰੀ ਨੇ ਵੀ ਚਿੱਠੀ ਲਿਖਤੀ, ਜਿਹਦੇ ਉੱਤੇ ਭਾਵੇਂ ਆਪਣੇ ਭਗਵੰਤ ਮਾਨ ਸਾਹਿਬ ਨੇ ਟਰੋਲ ਕੀਤਾ ਕਿ ਪਹਿਲਾਂ ਇੱਕ ਹੋਰ ਨੇ, ਪਾਕਿਸਤਾਨ ਨੇ ਸਾਨੂੰ ਰੂਸਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਤੇ ਹੁਣ ਤੁਸੀਂ ਚਿੱਠੀ ਲਿਖੀ, ਭਾਵੇਂ ਉਹ ਤੇ ਉਹਨਾਂ ਦੇ ਸਿਆਸੀ ਸਾਰੀ ਸਟੰਟਬਾਜ਼ੀ ਹੋ ਗਈ, ਚਲੋ ਵੀ, ਪਰ ਹਰ ਸਾਲ ਆਉਂਦਾ ਪਰਾਲੀ ਦਾ ਮੁੱਦਾ, ਰੌਲਾ ਪੈਂਦਾ, ਕਿਸਾਨਾਂ ਦੇ ਉੱਤੇ ਪਰਚੇ ਦਰਜ ਹੁੰਦੇ ਤੇ ਕੁਛ ਵੀ ਨਹੀਂ ਹੁੰਦਾ। ਕੀ ਇਸ ਤਰ੍ਹਾਂ ਹੁਣ ਜਿਵੇਂ ਹੋ ਰਿਹਾ ਵਾ, ਕਿਸਾਨਾਂ ਦੇ ਉੱਤੇ ਪਰਚੇ ਦਰਜ ਕੀਤੇ ਜਾ ਰਹੇ ਨੇ, ਇੱਦਾਂ ਇਹ ਪਰਾਲੀ ਦਾ ਮਸਲਾ ਜਿਹੜਾ ਉਹ ਹੱਲ ਹੋ ਜਾਏਗਾ?
ਮਰਾਣਾ ਸਾਹਿਬ, ਪਹਿਲਾਂ ਤਾਂ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹ ਸਮੱਸਿਆ ਕੀ ਹੈ। ਜਦੋਂ ਅਸੀਂ ਸਮੱਸਿਆ ਨੂੰ ਸਮਝ ਲਵਾਂਗੇ ਤੇ ਫਿਰ ਇਸ ਸਮੱਸਿਆ ਦੀ ਅਸੀਂ ਜੜ੍ਹ ਤੱਕ ਵੀ ਪਹੁੰਚ ਸਕਦੇ ਹਾਂ।
ਇੱਕ ਜਦੋਂ ਝੋਨੇ ਦਾ ਸੀਜ਼ਨ ਹੁੰਦਾ, ਝੋਨੇ ਦੀ ਫਸਲ ਜਦੋਂ ਪੱਕ ਕੇ ਤਿਆਰ ਹੁੰਦੀ ਹੈ ਅਤੇ ਉਹਨੂੰ ਵੱਢਿਆ ਜਾਣਾ ਹੁੰਦਾ, ਉਦੋਂ ਤੁਰੰਤ ਪਹਿਲਾਂ ਦੀਵਾਲੀ ਦਾ ਤਿਉਹਾਰ ਆਉਂਦਾ ਹੈ। ਦੀਵਾਲੀ ਦੇ ਤਿਉਹਾਰ ਦੇ ਦੌਰਾਨ ਬਹੁਤ ਵੱਡੀ ਪੱਧਰ 'ਤੇ ਮਤਲਬ ਉੱਤਰੀ ਭਾਰਤ ਦੇ ਵਿੱਚ ਪਟਾਕੇ ਚਲਾਏ ਜਾਂਦੇ ਆ।
ਬਿਲਕੁਲ।
ਅਤੇ ਹਰ ਸ਼ਹਿਰ ਜਿਹੜਾ ਉਹ ਇੱਕ ਤਰ੍ਹਾਂ ਨਾਲ ਇਸ ਤਰ੍ਹਾਂ ਬਣ ਜਾਂਦਾ ਕਿ ਕੋਈ ਬਲਦਾ ਨਗਰ ਹੋਵੇ। ਉਹਦੇ 'ਚੋਂ ਰਾਤ ਨੂੰ ਇਸ ਤਰ੍ਹਾਂ ਦਾ ਧੂੰਆਂ ਨਿਕਲਦਾ ਹੈ ਜਿਹੜਾ ਮਤਲਬ ਕਿ ਇੱਕ ਤਰ੍ਹਾਂ ਨਾਲ ਵਾਤਾਵਰਨ ਨੂੰ ਪਲੀਤ ਕਰ ਦਿੰਦਾ ਹੈ।
ਬਿਲਕੁਲ। ਹੂੰ ਹੂੰ
ਦੂਸਰੀ ਗੱਲ ਇਹ ਕਿ ਇਹਨਾਂ ਦਿਨਾਂ ਦੌਰਾਨ ਜਿਹੜਾ ਧਰਤੀ ਦੀ ਜਿਹੜੀ ਵਾਯੂਮੰਡਲ ਦੀ ਜਿਹੜੀ ਨਮੀ ਹੈ ਉਹ ਵੱਧ ਜਾਂਦੀ ਹੈ ਅਤੇ ਜਿਹੜਾ ਧੂੰਆਂ ਹੈ, ਜੋ ਇੱਥੇ ਜੋ ਵੀ ਕੁਛ ਬਲਦਾ ਹੈ, ਜੋ ਵੀ ਕੁਛ ਚੱਲਦਾ ਹੈ, ਮੋਟਰਾਂ ਗੱਡੀਆਂ ਜਾਂ ਕੁਛ ਅਸੀਂ ਸਾੜ ਫੂਕ ਕਰਦੇ ਹਾਂ ਜਾਂ ਪਟਾਕੇ ਚਲਾਉਂਦੇ ਹਾਂ, ਉਹਦਾ ਧੂੰਆਂ ਜਿਹੜਾ ਉੱਡ ਕੇ ਧਰਤੀ ਤੋਂ ਬਹੁਤ ਉੱਪਰ ਨਹੀਂ ਜਾਂਦਾ।
ਹੂੰ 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 ਹੂੰ
ਉਹ ਧਰਤੀ ਦੀ ਪਰਤ ਦੇ, ਧਰਤੀ ਦੀ ਤਹਿ ਦੇ ਉੱਪਰਲੀ ਪਰਤ ਦੇ ਨੇੜੇ ਨੇੜੇ ਰਹਿੰਦਾ ਹੈ ਅਤੇ ਉਹ ਸਾਡੇ ਜੀਵਨ ਲਈ ਬੜਾ ਘਾਤਕ ਸਥਿਤੀ ਪੈਦਾ ਹੁੰਦੀ ਹੈ।
ਓਕੇ। ਓਕੇ।
ਇਹਨਾਂ ਦਿਨਾਂ ਦੌਰਾਨ ਮੋਟਰ ਗੱਡੀਆਂ ਦਾ ਵੀ ਜਿਹੜਾ ਧੂੰਆਂ ਹੈ ਨਾ, ਉਹ ਧਰਤੀ ਦੇ ਨੇੜੇ ਨੇੜੇ ਰਹਿੰਦਾ ਹੈ, ਉਹ ਉੱਡ ਕੇ ਦੂਰ ਨਹੀਂ ਜਾਂਦਾ।
ਹੂੰ ਅੱਛਾ।
ਇਹਨਾਂ ਦਿਨਾਂ ਦੌਰਾਨ ਹੀ ਪਰਾਲੀ ਦਾ ਜਿਹੜਾ ਮਸਲਾ ਸ਼ੁਰੂ ਹੋ ਜਾਂਦਾ ਹੈ।
ਹੂੰ
ਪਰਾਲੀ ਹਰ ਸਾਲ ਜਿਹੜਾ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ।
ਬਿਲਕੁਲ।
ਅਤੇ ਮਤਲਬ ਜਿਵੇਂ ਤੁਸੀਂ ਦੱਸਿਆ ਲਾਹੌਰ ਅਤੇ ਇੱਧਰ ਚੰਡੀਗੜ੍ਹ ਅਤੇ ਹੋਰ ਦਿੱਲੀ ਤੱਕ ਵੀ ਇਹ ਰੌਲਾ ਪੈਂਦਾ ਕਿ ਪੰਜਾਬ ਦੀ ਪਰਾਲੀ ਸੜਦੀ ਹੈ।
ਸਰਕਾਰੀ ਸਕੂਲਾਂ 'ਚ ਛੁੱਟੀਆਂ ਵੀ ਹੋਈਆਂ ਦਿੱਲੀ 'ਚ।
ਹਾਂਜੀ ਹਾਂਜੀ। ਜਦ ਕਿ ਮੈਂ ਸਮਝਦਾ ਕਿ ਉਹਨਾਂ ਇਲਾਕਿਆਂ ਵਿੱਚ ਪਰਾਲੀ ਦੀ ਸਮੱਸਿਆ ਨਾਲ ਇਹ ਸਾਰੇ ਹਾਲਾਤ ਨਹੀਂ ਬਣਦੇ।
ਹੂੰ
ਉੱਥੇ ਹਾਲਾਤ ਜਿਹੜੇ ਬਣਦੇ ਆ ਉਹ ਇਸ ਕਰਕੇ ਵੀ ਹੈ ਕਿ ਜਿਹੜਾ ਮੈਂ ਪਹਿਲਾਂ ਦੱਸਿਆ ਕਿ ਦੀਵਾਲੀ ਦੇ ਪਟਾਕੇ, ਇਹਨਾਂ ਦਿਨਾਂ ਦੇ ਮੌਸਮਾਂ ਦੀ ਤਬਦੀਲੀ, ਇਹ ਸਾਰਾ ਕੁਝ ਮਿਲ ਕੇ ਮਤਲਬ ਕਿ ਇਸ ਤਰ੍ਹਾਂ ਦੇ ਹਾਲਾਤ ਇਹ ਪੈਦਾ ਕਰਦੇ ਆ।
ਦੀਵਾਲੀ ਤੇ ਵਹੀਕਲ ਪਰ ਕੱਲਾ ਕਿਸਾਨਾਂ ਦੇ ਉੱਤੇ ਮੜ ਦਿੱਤਾ ਜਾਂਦਾ।
ਹਾਂਜੀ, ਪਰ ਮੈਂ ਇਹਦੇ ਨਾਲ ਇਹ ਵੀ ਗੱਲ ਕਵਾਂਗਾ ਕਿ ਸਾਨੂੰ ਵੀ ਸੋਚਣਾ ਪਵੇਗਾ। ਅਸੀਂ ਜਿਹੜਾ ਇਹਨਾਂ ਦਿਨਾਂ ਦੌਰਾਨ ਪੰਜਾਬ ਦੀ ਧਰਤੀ ਨੂੰ ਇੱਕ ਗੈਸ ਚੈਂਬਰ ਦੇ ਵਿੱਚ ਤਬਦੀਲ ਕਰ ਦਿੰਦੇ ਹਾਂ।
ਹੂੰ
ਬਾਹਰ ਸੜਕ 'ਤੇ ਨਿਕਲ ਕੇ ਸਾਹ ਲੈਣਾ ਔਖਾ ਹੋ ਜਾਂਦਾ ਹੈ।
ਬਿਲਕੁਲ।
ਜਿਹੜੀ AQI, ਜਿਹੜੀ ਏਅਰ ਕੁਆਲਿਟੀ ਇੰਡੈਕਸ ਹੈ, ਜਿਹੜਾ ਮਤਲਬ ਕਿ 30-40 ਦੇ ਆਸ-ਪਾਸ ਰਹਿਣਾ ਚਾਹੀਦਾ ਜਿਹੜੀ ਸਾਫ਼ ਹਵਾ ਦਾ, ਉਹ ਇਹਨਾਂ ਦਿਨਾਂ ਦੌਰਾਨ ਪੰਜਾਬ ਵਿੱਚ ਬਹੁਤ ਸਾਰੀਆਂ ਥਾਵਾਂ 'ਤੇ 600-700 ਨੂੰ ਪਾਰ ਕਰ ਜਾਂਦੀ ਹੈ।
ਹੂੰ ਹੂੰ ਇੰਨਾ ਜ਼ਿਆਦਾ ਪ੍ਰਦੂਸ਼ਣ।
ਇੰਨੀ ਇੰਨੀ ਜ਼ਿਆਦਾ ਗੰਦੀ ਹਵਾ ਮਤਲਬ ਕਿ ਸਾਡੇ ਆਲੇ ਦੁਆਲੇ ਜਿਹਦੇ ਵਿੱਚ ਅਸੀਂ ਸਾਹ ਲੈਂਦੇ ਹਾਂ, ਉਹਦੇ ਵਿੱਚ ਸਾਡੇ ਬੱਚੇ ਸਾਹ ਲੈਂਦੇ ਆ, ਉਹਦੇ ਵਿੱਚ।
ਇਹ ਡਾਕਟਰ ਸਾਹਿਬ, ਮੈਂ ਇਹੀ ਤੁਹਾਨੂੰ ਫਿਰ ਕਹਿਣਾ ਚਾਹੂੰਗਾ ਕਿ ਫਿਰ ਜਿਹੜੀ ਤੁਸੀਂ ਦੱਸਿਆ ਕਿ ਇੰਨੀ ਜ਼ਿਆਦਾ ਹਵਾ ਪ੍ਰਦੂਸ਼ਿਤ ਹੋ ਜਾਂਦੀ ਆ, ਫਿਰ ਬਤੌਰ ਇਹ ਡਾਕਟਰ ਇੱਕ ਇਹ ਫਿਰ ਸਿਹਤ ਨੂੰ ਕੀ ਕੀ ਨੁਕਸਾਨ ਪਹੁੰਚਾਉਂਦੀ ਹੈ ਇਹ ਚੀਜ਼ ਜਿਹੜੀ ਆ, ਇਹ ਬਾਡੀ ਦੇ ਉੱਤੇ ਕੀ ਕੀ ਪ੍ਰਭਾਵ ਪਾਉਂਦੀ ਆ ਜਿਹੜੀਆਂ ਇਹ ਜਿਹੜੇ ਦਿਨ ਹੁੰਦੇ ਆ, ਇਹਨਾਂ ਦਿਨਾਂ ਦੇ ਵਿੱਚ ਹਵਾ ਦੇ ਵਿੱਚ ਸਾਹ ਲੈਂਦੇ ਆ ਜਦੋਂ ਹਰ ਬੰਦਾ?
ਮਰਾਣਾ ਸਾਹਿਬ, ਜਿਹੜਾ ਇਹ ਹਵਾ ਜਿਹੜੀ ਪ੍ਰਦੂਸ਼ਿਤ ਹਵਾ ਹੈ, ਉਹਦੇ ਵਿੱਚ ਇੱਕ 2.5 ਅਤੇ 10 mm ਜਿਹੜੇ ਕਣ ਨੇ, ਬਰੀਕ ਕਣ, ਜਿਹੜੇ ਮਤਲਬ ਬਰੀਕ ਵਾਲਾਂ ਤੋਂ ਵੀ ਕਿਤੇ ਬਰੀਕ ਕਣ ਹੁੰਦੇ ਆ, ਜਿਹੜੇ ਸਾਹ ਰਾਹੀਂ ਸਾਡੇ ਅੰਦਰ ਜਾਂਦੇ ਆ।
ਹੂੰ
ਤੇ ਉਹ ਅੰਦਰ ਜਾ ਕੇ ਕੇਵਲ ਸਾਡੀ ਛਾਤੀ ਨੂੰ ਹੀ ਨਹੀਂ ਮਤਲਬ ਕਿ ਖਰਾਬ ਕਰਦੇ, ਛਾਤੀ, ਖੰਘ, ਗਲਾ ਖਰਾਬ ਜਾਂ ਹੋਰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਹੀ ਨਹੀਂ ਪੈਦਾ ਕਰਦੇ, ਜਿਹਦੇ ਤੋਂ ਅਸੀਂ 2-3 ਦਿਨ ਸਿਟਰੀਜਨ ਖਾ ਲਈ, ਕੋਈ ਹੋਰ ਐਂਟੀਬਾਇਓਟਿਕ ਲੈ ਲਿਆ, ਕੋਈ ਹੋਰ ਐਂਟੀ ਅਲਰਜਿਕ ਗੋਲੀਆਂ ਖਾ ਲਈਆਂ ਤੇ ਠੀਕ ਹੋ ਗਏ। ਇਹੀ ਇੱਥੋਂ ਤੱਕ ਮਸਲਾ ਸਮਾਪਤ ਨਹੀਂ ਹੋ ਜਾਂਦਾ। ਗੱਲ ਇਹ ਆ ਕਿ ਉਹ ਜਿਹੜੇ ਇਹ ਬਰੀਕ ਕਣ ਨੇ ਸਾਡੇ ਜਦੋਂ ਖੂਨ ਵਿੱਚ ਰਲਦੇ ਆ ਤੇ ਖੂਨ ਵਿੱਚ ਰਲ ਕੇ ਸਾਡੇ ਹਾਰਟ ਦੇ ਵਿੱਚ ਬਲੌਕਸ ਪੈਦਾ ਕਰਨ ਦਾ ਕਾਰਨ ਬਣਦੇ ਆ। ਤੇ ਇਹਨਾਂ ਦਿਨਾਂ ਦੌਰਾਨ ਮੈਂ ਅਕਸਰ ਇਹ ਗੱਲ ਕਹੀ ਹੈ।
ਇੰਨੇ ਭਿਆਨਕ ਹੋ ਜਾਂਦੇ।
ਇਹ ਮੈਂ ਅਕਸਰ ਗੱਲ ਇਹ ਕਹੀ ਹੈ, ਲਿਖੀ ਵੀ ਹੈ ਆਪਣੇ ਆਰਟੀਕਲ ਦੇ ਵਿੱਚ, ਲੇਖਾਂ ਦੇ ਵਿੱਚ ਲਿਖੀ ਵੀ ਹੈ ਕਿ ਉਹ ਇਹਨਾਂ ਦਿਨਾਂ ਦੌਰਾਨ, ਇਹਨਾਂ ਦਿਨਾਂ ਦੇ ਦੌਰਾਨ ਜਾਂ ਇਹਨਾਂ ਦਿਨਾਂ ਦੇ ਬੀਤਣ ਤੋਂ ਤੁਰੰਤ ਬਾਅਦ ਲੋਕਾਂ ਨੂੰ ਮਰਗਾਂ ਦੇ ਭੋਗਾਂ ਦੇ ਸੱਦੇ ਜ਼ਿਆਦਾ ਆਉਣ ਲੱਗ ਪੈਂਦੇ ਆ। ਪੰਜਾਬ ਦੇ ਵਿੱਚ ਇੱਕਦਮ ਮੌਤਾਂ ਜਿਹੜੀਆਂ ਵੱਧ ਜਾਂਦੀਆਂ ਹੈ। ਅਸੀਂ ਸਾਰੇ ਜਿਹੜੇ ਸਾਰੇ ਅਸੀਂ ਜਿੰਦਾ ਬਚ ਜਾਂਦੇ ਹਾਂ ਇਸ ਰੁੱਤ ਤੋਂ। ਮੈਂ ਇਸ ਰੁੱਤ ਨੂੰ ਇਹ ਕਹਿਣਾ ਕਿ ਇਹ ਰੁੱਤ, ਪੰਜਾਬ ਦੀ ਧਰਤੀ ਜਿਹੜੀ ਨਾ, ਉਹ ਛਿਆਂ ਰੁੱਤਾਂ ਦਾ ਦੇਸ਼ ਹੈ, ਜਿਹਦੇ ਵਿੱਚ ਗਰਮੀ, ਸਰਦੀ, ਪਤਝੜ, ਬਹਾਰ, ਵਰਖਾ ਤੇ ਸੀਤ ਰੁੱਤ, ਇਹ ਛੇ ਰੁੱਤਾਂ ਨੇ ਪੰਜਾਬ ਦੀ ਧਰਤੀ 'ਚ।
ਅੱਛਾ, ਪੰਜਾਬ ਛੇ ਰੁੱਤਾਂ।
ਛੇ ਰੁੱਤਾਂ ਦਾ ਦੇਸ਼ ਹੈ। ਇਸ ਤਰ੍ਹਾਂ ਦਾ ਖਿੱਤਾ ਸ਼ਾਇਦ ਕਿਤੇ ਦੁਨੀਆ 'ਚ ਨਹੀਂ ਹੈਗਾ। ਤੇ ਇਹ ਹਰ 2 ਮਹੀਨੇ ਬਾਅਦ ਇੱਥੇ ਰੁੱਤ ਬਦਲਦੀ ਹੈ। ਇੰਨੀ ਮਤਲਬ ਕਿ ਵਧੀਆ ਵਾਤਾਵਰਨ ਹੈ ਇੱਥੇ, ਜੀਵਨ ਲਈ ਇੰਨਾ ਚੰਗਾ ਵਾਤਾਵਰਨ ਹੈ। ਪਰ ਅਸੀਂ ਹੁਣ ਨਾ ਸੱਤ ਰੁੱਤਾਂ ਬਣਾ ਲਈਆਂ। ਇੱਕ ਸੱਤਵੀਂ ਰੁੱਤ ਉਹ ਰੁੱਤ ਹੈ ਜਿਹੜੀ ਧੀਮੀ ਮੌਤ ਦੀ ਰੁੱਤ ਹੈ। ਇਹ ਧੀਮੀ ਮੌਤ ਦੀ ਰੁੱਤ ਅਸੀਂ ਪੈਦਾ ਕੀਤੀ ਹੈ। ਇਹਨਾਂ ਦਿਨਾਂ ਦੌਰਾਨ ਸਾਡੇ ਹਰ ਇੱਕ ਦੀ ਉਮਰ ਘਟ ਰਹੀ ਹੈ, ਸਾਡੇ ਬੱਚਿਆਂ ਦੀ ਉਮਰ ਘਟ ਰਹੀ ਹੈ। ਇਹਨਾਂ ਦਿਨਾਂ ਦੌਰਾਨ ਅਸੀਂ ਜਿਹੜੇ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ, ਉਹ ਲੋਕਾਂ ਨੇ ਇਸ ਤਰ੍ਹਾਂ ਦੇ ਹਾਲਾਤ ਅਸੀਂ ਆਲੇ ਦੁਆਲੇ ਆਪਣੇ ਪੈਦਾ ਕਰ ਲਏ ਆ। ਅਸੀਂ ਤਾਂ ਇੱਥੋਂ ਤੱਕ ਕਿ ਪ੍ਰਭਾਤ ਫੇਰੀਆਂ ਹੁੰਦੀਆਂ, ਉੱਤੇ ਗਹਿਰ ਚੜ੍ਹੀ ਹੁੰਦੀ ਹੈ ਸਮਾਨ ਤੇ, ਤੇ ਅਸੀਂ ਪਟਾਕੇ ਬੰਬ ਚਲਾ ਚਲਾ ਕੇ ਉਸ ਬਾਬੇ ਦੇ ਨਾਂ ਤੇ, ਜਿਸ ਬਾਬੇ ਨੇ ਸਾਨੂੰ ਕਿਹਾ ਕਿ ਜਿਹੜੀ ਹਵਾ ਹੈ, ਉਹ ਹਵਾ ਤੁਹਾਡੇ ਗੁਰੂ ਦੇ ਸਮਾਨ ਹੈ, ਉਸ ਹਵਾ ਨੂੰ ਅਸੀਂ ਗੰਦਾ ਕਰੀ ਜਾਂਦੇ, ਨਾਲੇ ਉਹਦੇ ਸ਼ਬਦ ਪੜ੍ਹੀ ਜਾਂਦੇ, ਨਾਲੇ ਉਹਦੀ ਹਵਾ ਨੂੰ।
ਇਹ ਤੇ ਫਿਰ ਜੇ ਇੱਕ ਗੁਰੂ ਸਾਹਿਬ ਕਿਤੇ ਦੇਖਦੇ ਹੋਣਗੇ ਤੇ ਉਹ ਤਾਂ ਕਹਿਣਗੇ ਮੈਨੂੰ ਚਿੜਾ ਰਹੇ ਆ ਸਿੱਖ।
ਬਸ ਸਾਡੀਆਂ ਬੇਸਮਝੀਆਂ ਦਾ ਕੋਈ ਪਾਰਾਵਾਰ ਹੀ ਨਹੀਂ ਹੈਗਾ। ਅਸੀਂ ਬਹੁਤ ਇਹ ਸਾਰਾ ਕੁਝ ਗਲਤ ਕਰ ਰਹੇ ਹਾਂ ਤੇ ਆਪਣੇ ਆਪ ਲਈ, ਆਪਣੀ ਔਲਾਦ ਦੇ ਅੱਗੇ ਕੰਡੇ ਬੀਜ ਰਹੇ ਹਾਂ। ਇਹਦੇ ਨਾਲ ਸਾਡੇ ਸਾਰਿਆਂ ਦੀ ਉਮਰ ਤੇ ਅਸਰ ਪੈ ਰਿਹਾ ਹੈ। ਤੇ ਇੱਕ ਤਰ੍ਹਾਂ ਨਾਲ ਇਹਨਾਂ ਦਿਨਾਂ ਦੌਰਾਨ ਹਰ ਬੰਦਾ 30 ਸਿਗਰਟਾਂ ਜਿੰਨਾ ਧੂੰਆਂ ਆਪਦੇ ਅੰਦਰ ਖਿੱਚ ਰਿਹਾ।
ਇੱਕ ਦਿਨ 'ਚ?
ਇੱਕ ਦਿਨ 'ਚ ਹਰ ਬੰਦਾ 30 ਸਿਗਰਟਾਂ ਪੀਣ ਜਿੰਨਾ ਧੂੰਆਂ ਆਪਣੇ ਅੰਦਰ ਖਿੱਚ ਰਿਹਾ।
ਜਿਵੇਂ ਸਿਗਰਟ ਨੂੰ ਕਿਹਾ ਜਾਂਦਾ ਕਿ ਬਹੁਤ ਮਾੜਾ ਪ੍ਰਭਾਵ ਪਾਉਂਦੀ ਹੈ ਸਿਹਤ ਦੇ ਉੱਤੇ, ਤੇ ਇਹ ਮਤਲਬ ਕਿ ਹਰ ਇਨਸਾਨ ਹੀ ਜਿਹੜਾ ਵਾ ਉਹ ਉਹਦੇ ਅੰਦਰ ਇੰਨਾ ਜ਼ਿਆਦਾ ਜਿਹੜਾ ਉਹ ਨਿਕੋਟਿਨ ਜਾ ਰਿਹਾ ਵੀ ਉਹਨੂੰ ਇੰਨਾ ਜ਼ਿਆਦਾ ਪ੍ਰਭਾਵ ਪੈਂਦਾ।
ਬਿਲਕੁਲ ਇਸ ਤਰ੍ਹਾਂ ਦੀ ਸਥਿਤੀ ਵਿੱਚੋਂ ਅਸੀਂ ਸਾਰੇ ਗੁਜ਼ਰਦੇ ਹਾਂ, ਚਾਹੇ ਬੱਚੇ ਨੇ, ਚਾਹੇ ਬੁੱਢੇ ਨੇ, ਚਾਹੇ ਕੋਈ ਵੀ ਹੈ। ਖਾਸ ਕਰਕੇ ਬਜ਼ੁਰਗਾਂ ਦੀ ਹਾਲਤ ਬਹੁਤ ਜਿਹੜੀ ਹੈ ਉਹ ਨਾਜ਼ੁਕ ਬਣਦੀ ਹੈ, ਉਹ ਬਹੁਤ ਜ਼ਿਆਦਾ ਬਿਮਾਰ ਹੁੰਦੇ ਆ।
ਤੁਹਾਡੇ ਕੋਲ ਆਉਂਦੇ ਹੋਣਗੇ ਕੇਸ ਇਹਨਾਂ
ਬਹੁਤ ਸਾਰੇ ਲੋਕ ਆਉਂਦੇ ਆ ਇਹਨਾਂ ਦਿਨਾਂ ਬਿਲਕੁਲ, ਸਾਰੇ ਕਈ ਤਰ੍ਹਾਂ ਦੀਆਂ ਅਲਰਜੀ ਦੀਆਂ ਬਿਮਾਰੀਆਂ, ਚਮੜੀ ਦੀਆਂ ਬਿਮਾਰੀਆਂ, ਸਾਹ ਦੇ ਰੋਗ, ਹਾਰਟ ਦੇ ਰੋਗ ਤੇ ਅੱਖਾਂ ਦੇ ਵਿੱਚ ਜਲਨ, ਇਹ ਸਾਰੇ ਕੁਝ ਜਿਹੜਾ ਬਹੁਤ ਇੱਕ ਤਰ੍ਹਾਂ ਨਾਲ ਇੱਕ ਦਾਵਾਨਲ ਅਸੀਂ ਪੈਦਾ ਕਰਦੇ ਹਾਂ ਆਪਣੇ ਆਲੇ ਦੁਆਲੇ।
ਚਮੜੀ ਚੁਮੜੀ ਦੀ ਕੋਈ?
ਮੈਂ ਜਿਵੇਂ ਪਹਿਲਾਂ ਕਿਹਾ ਕਿ ਇੱਕ ਗੈਸ ਚੈਂਬਰ ਬਣਾ ਲੈਂਦੇ ਅਸੀਂ, ਤੇ ਇਹ ਸਾਨੂੰ ਸੋਚਣਾ ਪਏਗਾ, ਸਾਨੂੰ ਵਿਚਾਰਨਾ ਪਏਗਾ। ਮੈਂ ਹੁਣੇ ਹੀ ਥੋੜੀ ਦੇਰ ਪਹਿਲਾਂ ਇੱਕ ਆਪਣੇ ਦੋਸਤ ਨਾਲ ਗੱਲਬਾਤ ਕਰ ਰਿਹਾ ਸੀ। ਅਸੀਂ ਕਿਹਾ, ਯਾਰ, ਅਸੀਂ ਜਦੋਂ ਪੰਜਾਬ ਦੇ ਲੋਕ ਜਿਹੜੇ ਸਰਬੱਤ ਦਾ ਭਲਾ ਮੰਗਦੇ ਆ, ਜਿਹੜੇ ਕਿਤੇ ਕੋਈ ਗੁਰਪੁਰਬ ਹੋਵੇ, ਸਾਡੇ ਗੁਰੂ ਦਾ ਕਿਤੇ ਪੁਰਬ ਮਨਾਇਆ ਜਾ ਰਿਹਾ ਹੋਵੇ, ਅਸੀਂ ਕਿਲੋ ਕਿਲੋਮੀਟਰ ਤੇ ਲੰਗਰ ਲਾ ਦਿੰਦੇ ਆ।
ਬਿਲਕੁਲ ਜੀ।
ਇੱਥੋਂ ਕਈ ਪ੍ਰੋਗਰਾਮ ਹੁੰਦੇ ਆ ਤੇ ਜੀਰੇ ਤੋਂ ਲੈ ਕੇ ਮਖੂ ਤੱਕ 10-10 ਲੰਗਰ ਲੱਗ ਜਾਂਦੇ ਆ 15 ਕਿਲੋਮੀਟਰ ਦੇ ਵਿੱਚ।
15-15 ਲੰਗਰ ਲੱਗੇ ਹੁੰਦੇ।
ਲੱਗੇ ਹੁੰਦੇ ਆ, ਵੇਖਦੇ ਆ ਨਾ। ਮੈਂ ਕਿਹਾ, ਯਾਰ, ਅਸੀਂ ਇਸ ਤਰ੍ਹਾਂ ਦੇ ਲੋਕ ਆ ਤੇ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਆਹ ਹਾਲਾਤ ਇਹ ਨੇ ਕਿ ਸਾਨੂੰ ਹਵਾ ਵਿੱਚ ਸਾਹ ਨਹੀਂ ਮਿਲ ਰਿਹਾ, ਅਸੀਂ ਹਵਾ ਦਾ ਲੰਗਰ ਨਹੀਂ ਲਾ ਸਕਦੇ? ਅਸੀਂ ਸਾਫ਼ ਹਵਾ ਦਾ ਲੰਗਰ ਨਹੀਂ ਲਾ ਸਕਦੇ? ਸਾਨੂੰ ਨਹੀਂ ਚਾਹੀਦਾ ਕਿ ਅਸੀਂ ਇਸ ਬਾਰੇ ਸੋਚੀਏ? ਇਹਨਾਂ ਦਿਨਾਂ ਦੌਰਾਨ ਇੱਕ ਮੇਰੇ ਕੋਲ ਲੋਕ ਆਏ ਜਿਹੜੇ ਘਰ ਦੇ ਇੱਕਦਮ ਪੰਜ ਜੀ ਬਿਮਾਰ ਹੋ ਗਏ।
ਇੱਕ ਘਰ ਦੇ ਪੰਜ ਜੀ?
ਇੱਕਦਮ ਬਿਮਾਰ ਹੋ ਗਏ।
ਕਾਰਨ ਬਿਮਾਰੀ ਦਾ?
ਕਾਰਨ ਕੀ ਸੀ ਕਿ ਆਲੇ ਦੁਆਲੇ ਅੱਗ ਲੱਗ ਗਈ, ਮਤਲਬ ਆਲੇ ਦੁਆਲੇ ਪਰਾਲੀ ਸਾੜੀ ਜਾ ਰਹੀ ਸੀ, ਉਹਨਾਂ ਦੀ ਆਪਦੀ ਪਰਾਲੀ ਵੀ ਸੀ। ਓਕੇ। ਅਸੀਂ ਐ ਸਮਝਦੇ ਹਾਂ ਕਿ ਜਿਵੇਂ ਹਵਾ ਜਿਹੜੀ ਹੈ ਨਾ, ਇਹ ਸਰਕਾਰੀ ਹੈ ਤੇ ਅਸੀਂ ਕਰਕੇ ਵਿਖਾਵਾਂਗੇ ਤੁਹਾਨੂੰ।
ਵੀ ਅਸੀਂ ਤਾਂ ਲਾਉਣੀ ਅੱਗ।
ਹਾਂ, ਲਾ ਕੇ ਵਿਖਾਵਾਂਗੇ, ਜਿਹਨਾਂ ਨੇ ਆਉਣਾ ਆ ਕੇ ਕਰਕੇ ਵੇਖੇ। ਪਰ ਇਹ ਸਾਨੂੰ ਜੇ ਸਰਕਾਰ ਨਿਕੰਮੀ ਹੈ, ਸਰਕਾਰ ਨਹੀਂ ਕੁਝ ਕਰ ਰਹੀ, ਸਾਡੀ ਤਾਂ ਅਕਲ ਕੰਮ ਕਰਦੀ ਹੈ।
ਸਾਨੂੰ ਰਿਸਪੌਂਸਿਬਿਲਟੀ
ਸਾਨੂੰ ਤਾਂ ਸੋਚਣਾ ਚਾਹੀਦਾ ਹੈ ਨਾ, ਅਸੀਂ ਜਿੱਥੇ ਸਾਹ ਲੈਣਾ ਹੈ, ਸਾਡੇ ਲਈ ਹਵਾ
ਡਾਕਟਰ ਸਾਹਿਬ, ਇੱਥੇ ਗੱਲ ਇਹ ਹੋ ਜਾਂਦੀ ਨਾ, ਮੈਂ ਕਿਸਾਨਾਂ ਨਾਲ ਵੀ ਗੱਲ ਕੀਤੀ, ਜਿਹੜੇ ਛੋਟੇ ਕਿਸਾਨ ਆ ਉਹ ਵਿਚਾਰੇ ਕਹਿੰਦੇ ਕਿ ਸਾਡੇ ਕੋਲੇ ਟਰੈਕਟਰ ਵੱਡੇ ਨਹੀਂ ਹੈਗੇ, ਤੇ ਫਿਰ ਜਿਹੜੀ ਉਹ ਪਰਾਲੀ ਆ ਉਹਨੂੰ ਗਾਲਣ ਵਾਸਤੇ ਵੱਡੇ ਟਰੈਕਟਰ ਚਾਹੀਦੇ ਆ। ਤੇ ਕਿਉਂਕਿ ਜਿਹੜੇ ਇੰਸਟਰੂਮੈਂਟ ਬਣੇ ਹੋਏ ਆ, ਜਿਹੜੇ ਉਹ ਜਿੰਨੇ ਵੀ ਸਾਧਨ ਬਣੇ ਹੋਏ ਆ, ਉਹ ਵੱਡੇ ਟਰੈਕਟਰ ਹੀ ਖਿੱਚ ਸਕਦੇ ਆ ਤੇ ਛੋਟੇ ਕਿਸਾਨ ਵੱਡੇ ਟਰੈਕਟਰ ਖਰੀਦ ਨਹੀਂ ਸਕਦੇ ਮਹਿੰਗੇ। ਉਹ ਇਹ ਅੱਗੋਂ ਐਕਸਕਿਊਜ਼ ਦਿੰਦੇ ਨੇ।
ਬਿਲਕੁਲ ਮਰਾਣਾ ਸਾਹਿਬ, ਤੁਹਾਡੀ ਗੱਲ ਠੀਕ ਹੈ। ਸਰਕਾਰ ਇਸ ਮਾਮਲੇ 'ਚ ਪੂਰੀ ਤਰ੍ਹਾਂ ਨਾਕਾਮ ਹੈ। ਨਾ ਤਾਂ ਪਰਾਲੀ ਦੀਆਂ ਗੱਠਾਂ ਜਿਹੜੀਆਂ ਚੁੱਕੀਆਂ ਜਾਣੀਆਂ ਚਾਹੀਦੀਆਂ, ਉਹ ਚੁੱਕੀਆਂ ਜਾਂਦੀਆਂ, ਨਾ ਜਿਹੜੀਆਂ
ਕੰਬਾਈਨਾਂ। ਮਾਨ ਸਾਹਿਬ ਕਹਿੰਦੇ ਰਹੇ ਕਿ ਮੈਂ ਜਾਣਦਾ ਵਾਂ, ਮੈਂ ਆਮ ਲੋਕਾਂ 'ਚ ਨਿਕਲਿਆ, ਮੈਂ ਆਮ ਲੋਕਾਂ ਦੀ ਸਮੱਸਿਆ ਨੂੰ ਜਾਣਦਾ, ਤੇ ਫਿਰ ਉਹ ਹੱਲ ਕਿਉਂ ਨਹੀਂ ਕਰ ਰਹੇ?
ਕੰਬਾਈਨਾਂ ਦੇ ਮਗਰ ਨਾ SMS ਜ਼ਰੂਰੀ ਕੀਤਾ ਹੋਇਆ ਹੈ। ਕਿਸੇ ਕੰਬਾਈਨ ਦੇ ਮਗਰ ਵੀ SMS ਨਹੀਂ, ਬਹੁਤ ਘੱਟ ਨੇ। ਉਹ ਵੀ ਲੱਗਿਆ ਜਾਏ ਤੇ ਉਹ ਪਰਾਲੀ ਨੂੰ ਤੂੜੀ ਬਣਾ ਦਿੰਦਾ ਤੇ ਆਸਾਨੀ ਨਾਲ ਕਣਕ ਬੀਜੀ ਜਾ ਸਕਦੀ ਹੈ। ਉਹ ਇਹ ਸਾਰੀਆਂ ਚੀਜ਼ਾਂ ਤੇ ਸਰਕਾਰ ਨੂੰ ਪਹਿਲਾਂ ਸਭ ਚੀਜ਼ਾਂ ਦੀ ਤਿਆਰੀ ਕਰਨੀ ਚਾਹੀਦੀ ਤੇ ਇਹਦੀ ਤਿਆਰੀ ਜਿਹੜੀ ਉਹ ਕੋਈ 6 ਮਹੀਨੇ, ਸਾਲ ਪਹਿਲਾਂ ਕਰਨੀ ਚਾਹੀਦੀ ਹੈ। ਹਰ ਸਾਲ ਇਸ ਤਰ੍ਹਾਂ ਦੇ ਹਾਲਾਤ ਨਾ ਪੈਦਾ ਹੋਣ, ਇਹਦੀ ਤਿਆਰੀ ਜਿਹੜੀ ਸਰਕਾਰ ਨੂੰ ਪਹਿਲਾਂ ਕਰਨੀ ਚਾਹੀਦੀ ਹੈ।
ਡਾਕਟਰ ਸਾਹਿਬ, ਗੱਲ ਨੂੰ ਸਮੇਟਦੇ ਹਾਂ, ਗੱਲ ਲੰਬੀ ਨਾ ਹੋ ਜਾਵੇ।
ਕੀ ਹੱਲ ਹੋਊਗਾ ਇਹਦਾ ਫਿਰ? ਇਹ ਤੁਸੀਂ ਵੀ ਦੱਸਤਾ, ਬਿਮਾਰੀਆਂ ਵੀ ਇੰਨੀਆਂ ਭਿਅੰਕਰ ਲੱਗ ਗਈਆਂ, ਇੰਨਾ ਜ਼ਿਆਦਾ ਪ੍ਰਦੂਸ਼ਣ, ਤੁਸੀਂ ਦੱਸਿਆ ਇੱਕ ਘਰ 'ਚ ਪੰਜ ਪੰਜ ਮੈਂਬਰ ਬਿਮਾਰ, ਤੇ ਸਰਕਾਰ ਵੀ ਆਪਾਂ ਕਹਿ ਰਹੇ ਹਾਂ ਕਿ ਨਾਕਾਮ ਆ। ਕਿਸਾਨ ਜਥੇਬੰਦੀਆਂ ਵੀ ਕਹਿ ਰਹੀਆਂ ਕਿ ਅਸੀਂ ਜਿਹੜੇ ਆ ਪਰਚੇ ਜਿਹੜੇ ਕੀਤੇ ਆ, ਉਹਨਾਂ ਦੇ ਵਿਰੁੱਧ ਅਸੀਂ ਖੜਾਂਗੇ, ਫਿਰ ਉਹਨਾਂ ਦੇ ਨਾਲ ਖੜਾਂਗੇ, ਜਿਨ੍ਹਾਂ ਦੇ ਪਰਚੇ ਕੀਤੇ ਗਏ ਆ ਉਹਨਾਂ ਦੇ ਹੱਕ 'ਚ ਖੜਾਂਗੇ ਵੀ ਨਹੀਂ ਪਰਚੇ ਹੋਣੇ ਚਾਹੀਦੇ, ਵੀ ਮਜਬੂਰੀ 'ਚ ਅੱਗ ਲਾਉਣੀ ਪੈ ਰਹੀ ਹੈ, ਸਰਕਾਰ ਨਹੀਂ ਕੰਮ ਕਰ ਰਹੀ। ਫਿਰ ਇਹਦਾ ਹੱਲ ਕੀ ਹੋਊਗਾ?
ਮਰਾਣਾ ਸਾਹਿਬ, ਆਖਰ ਦੇ ਵਿੱਚ ਮੈਂ ਇਹੀ ਗੱਲ ਕਵਾਂਗਾ ਕਿ ਸਰਕਾਰ ਨੂੰ, ਕਿਸਾਨ ਜਥੇਬੰਦੀਆਂ ਨੂੰ ਤੇ ਲੋਕਾਂ ਨੂੰ ਤੇ ਇਹ ਰਲ ਮਿਲ ਕੇ ਬੈਠ ਕੇ ਇਹਦਾ ਹੱਲ ਲੱਭਣਾ ਚਾਹੀਦਾ, ਹੱਲ ਕੱਢਣਾ ਚਾਹੀਦਾ। ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਇਹ ਅਪੀਲ ਕਰਾਂਗਾ ਕਿ ਉਹ ਇਹਦੇ ਲਈ ਸੁਹਿਰਦ ਹੋਣ, ਇਸ ਤਰ੍ਹਾਂ ਦਾ ਇਹਨੂੰ ਮਸਲਾ ਨਾ ਬਣਾਉਣ ਕਿ ਸਰਕਾਰ ਦੇ ਨਾਲ ਮਤਲਬ ਕਿ ਸਾਡਾ ਇਹ ਅੜੀ ਵਾਲਾ ਮਸਲਾ ਹੈ, ਬਲਕਿ ਇਹਦੇ ਲਈ ਸਾਨੂੰ ਸੁਹਿਰਦ ਹੋ ਕੇ ਸੋਚਣਾ ਪਏਗਾ, ਕਿਉਂਕਿ ਜੀਵਨ ਨਾਲ ਜੁੜਿਆ ਮਸਲਾ ਹੈ। ਅਸੀਂ ਸਭ ਤਰ੍ਹਾਂ ਦੀਆਂ ਲੜਾਈਆਂ ਲੜ ਲੈਂਦੇ ਹਾਂ, ਪਰ ਸਾਡੇ ਜੀਵਨ ਨਾਲ ਜਿਹੜੀ ਸਿੱਧੀ ਜੁੜੀ ਹੋਈ ਜਿਹੜੀ ਸਮੱਸਿਆ ਹੈ, ਉਹਦੇ ਲਈ ਅਸੀਂ ਕਿਉਂ ਨਹੀਂ ਲੜਦੇ? ਉਹਦੇ ਲਈ ਅਸੀਂ ਕਿਉਂ ਨਹੀਂ ਬੋਲਦੇ? ਕੀ ਕਿਸਾਨ ਜਥੇਬੰਦੀਆਂ ਨੂੰ ਇਹ ਮਤਲਬ ਕਿ ਮੁੱਦਾ ਨਹੀਂ ਉਠਾਉਣਾ ਚਾਹੀਦਾ ਕਿ ਇਹਨਾਂ ਦਿਨਾਂ ਦੌਰਾਨ ਸਾਨੂੰ ਸਾਹ ਲੈਣਾ ਹੀ ਔਖਾ ਹੋ ਜਾਂਦਾ ਹੈ? ਸਾਡੇ ਲੋਕ ਬਿਮਾਰ ਹੁੰਦੇ ਆ, ਸਾਡੇ ਬੱਚੇ ਬਿਮਾਰ ਹੁੰਦੇ ਆ, ਠੀਕ ਹੈ, ਤੇ ਇਹਦੇ ਲਈ ਵੀ ਸਰਕਾਰ ਕੁਝ ਕਰੇ, ਠੀਕ ਹੈ ਨਾ? ਇਹ ਮੁੱਦਾ ਨਹੀਂ ਹੋਣਾ ਚਾਹੀਦਾ, ਇਹ ਮੁੱਦਾ ਤਾਂ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ, ਕਿਉਂਕਿ ਸਾਰਿਆਂ ਮੁੱਦਿਆਂ ਲਈ ਅਸੀਂ ਲੜਾਈਆਂ ਲੜ ਲੈਂਦੇ ਹਾਂ, ਪਰ ਜੀਵਨ ਦੇ ਮੁੱਦੇ ਤੇ ਆ ਕੇ ਅਸੀਂ ਚੁੱਪ ਕਰ ਜਾਂਦੇ ਹਾਂ। ਇਹ ਚੁੱਪ ਜਿਹੜੀ ਬਹੁਤ ਮਹਿੰਗੀ ਪਵੇਗੀ ਸਾਨੂੰ। ਸਾਨੂੰ ਇਹ ਸੋਚਣਾ ਪਏਗਾ, ਇਹ ਵਿਚਾਰਨਾ ਪਏਗਾ। ਮੈਂ ਇੱਕ ਅਖੀਰ ਦੇ ਵਿੱਚ ਜ਼ਰੂਰ ਗੱਲ ਕਹਿਣੀ ਚਾਹਾਂ।
ਹਾਂਜੀ, ਹਾਂਜੀ।
ਕਿ ਮੇਰੇ ਕੋਲ ਇੱਕ ਦੋਸਤ ਬੈਠੇ ਸੀ ਥੋੜ੍ਹੀ ਦੇਰ ਪਹਿਲਾਂ, ਮੈਂ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ ਕਿ ਪੰਜਾਬ ਦੇ ਬਹੁਤ ਸਾਰੇ ਪਿੰਡ ਨੇ ਜਿੱਥੇ ਟੂਰਨਾਮੈਂਟ ਹੁੰਦੇ ਆ।
ਬਿਲਕੁਲ।
ਟੂਰਨਾਮੈਂਟ ਤੇ 1-1 ਕਰੋੜ ਰੁਪਈਆ ਖਰਚ ਹੋ ਜਾਂਦਾ ਹੈ।
ਹਾਂਜੀ।
ਉਹ ਮੈਨੂੰ ਦੱਸ ਰਿਹਾ ਸੀ ਕਿ ਕਈ ਵਾਰੀ ਜਿਹੜੀ ਰੇਡ ਇੱਕ ਬੰਦਾ ਪਾਉਂਦਾ ਨਾ, ਕਬੱਡੀ ਦਾ ਰੇਡਰ ਜਿਹੜੀ ਰੇਡ ਪਾਉਂਦਾ ਹੈ, ਉਹ ਇੱਕ ਰੇਡ ਤੇ 8-8 ਲੱਖ ਰੁਪਈਆ ਸ਼ਰਤ ਲੱਗ ਜਾਂਦੀ ਹੈ।
ਲੱਗ ਜਾਂਦੇ ਦਾਅ ਤੇ। ਲੱਗ ਜਾਂਦੀ ਹੈ।
ਯਾਰ, ਅਸੀਂ ਕੀ ਨਹੀਂ ਕਰ ਸਕਦੇ?
ਬਿਲਕੁਲ।
ਠੀਕ ਹੈ ਨਾ, ਜੇ ਇਹ ਸਾਡੇ ਲੋਕ ਇਸ ਤਰ੍ਹਾਂ ਦੀਆਂ ਸਰਗਰਮੀਆਂ ਤੇ ਪੈਸਾ ਖਰਚ ਕਰ ਸਕਦੇ ਆ, ਤੇ ਇਸ ਤਰ੍ਹਾਂ ਦੀ ਅਸੀਂ ਕਿਉਂ ਨਹੀਂ, ਮਤਲਬ ਕੀ ਹੈ, ਸਾਡੀ ਮਾਨਸਿਕਤਾ
ਵਧੀਆ ਕਿੱਤਾ ਵਾ, ਸਭ ਤੋਂ ਅਮੀਰ ਕਿੱਤਾ।
ਪਰ ਇੱਕ ਅਖੀਰ ਤੇ ਜ਼ਰੂਰ ਮੈਂ ਗੱਲ ਕਹਿਣੀ ਚਾਹਾਂਗਾ ਕਿ ਜਿਹੜੇ ਛੋਟੇ ਕਿਸਾਨ ਨੇ, ਉਹਨਾਂ ਲਈ ਬਹੁਤ ਇਹ ਔਖਾ ਸਮਾਂ ਹੁੰਦਾ ਹੈ, ਕਿਉਂਕਿ ਉਹਨਾਂ ਦੇ ਕੋਲ ਵੱਡੇ ਸੰਦ ਨਹੀਂ ਹੈਗੇ। ਉਹਨਾਂ ਦੀ ਜ਼ਰੂਰ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਹੈ ਤੇ ਜਿਹੜੇ ਕਿਸਾਨ ਸਾਧਨ ਸੰਪੰਨ ਹੈਗੇ ਆ, ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਅਸੀਂ ਲੋਕਾਂ ਦੇ ਭਲੇ ਲਈ, ਆਪਣੇ ਭਲੇ ਲਈ ਤੇ ਇਹ ਸਰਬੱਤ ਦੇ ਭਲੇ ਲਈ ਅਸੀਂ ਕੁਝ ਨਾ ਕੁਝ ਜ਼ਰੂਰ ਸੋਚੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਡਾਕਟਰ ਗੁਰਚਰਨ ਸਿੰਘ ਨੂਰਪੁਰ ਜੀ, ਜਿਹੜੇ ਕਿ ਉੱਘੇ ਸਾਹਿਤਕਾਰ ਨੇ ਤੇ ਨਾਲ ਹੀ ਵਾਤਾਵਰਨ ਪ੍ਰੇਮੀ ਵੀ। ਜਾਣਦੇ ਹੋ ਤੁਸੀਂ, ਇੱਕ ਲੇਖਕ ਹੁੰਦੇ ਆ, ਵੀ ਇਹ ਇਕੱਲਾ ਲਿਖਦੇ ਆ, ਇਹ ਜੋ ਲਿਖਦੇ ਆ ਉਹਦੇ ਤੇ ਕੰਮ ਵੀ ਕਰ ਰਹੇ ਆ। ਇਹਨਾਂ ਨੇ ਖੁਦ ਵੀ ਆਪਣੇ ਇੱਕ ਜਗ੍ਹਾ ਤੇ ਕੋਈ 2 ਕਿੱਲੇ ਜ਼ਮੀਨ ਲੈ ਕੇ ਉੱਥੇ ਜੰਗਲ ਲਾਇਆ ਹੋਇਆ ਵਾ, ਖੁੱਲ੍ਹਾ ਛੱਡ ਕੇ ਵਾਤਾਵਰਨ ਦੇ ਲਈ ਹੀ ਸਿਰਫ, ਇਸ ਕਰਕੇ ਵਾਤਾਵਰਨ ਇੰਨਾ ਪ੍ਰੇਮ ਕਰਦੇ ਆ ਇਹ। ਤੇ ਜਿਹੜੀ ਗੱਲਬਾਤ ਅਸੀਂ ਕੀਤੀ ਹੈ, ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਤੇ ਇਸ ਗੱਲਬਾਤ ਨੂੰ ਲੈ ਕੇ ਤੁਹਾਡੇ ਕੋਈ ਸਵਾਲ ਜਾਂ ਕੋਈ ਰਾਏ ਹੋਵੇ ਤਾਂ ਜਰੂਰ ਕਮੈਂਟ ਬਾਕਸ ਦੇ ਵਿੱਚ ਭੇਜਿਓ। ਮਿਲਦੇ ਹਾਂ ਜਲਦੀ ਕਿਸੇ ਹੋਰ ਸ਼ਖਸੀਅਤ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।